ਹਾਂਜੀ, ਅੱਜ ਮੈਂ ਖੜ੍ਹਾ ਪਿੰਡ ਖਿਆਲਾ ਕਲਾਂ ਦੇ ਵਿੱਚ, ਮਾਨਸਾ ਤੋਂ ਭੀਖੀ ਰੋਡ ਦੇ ਉੱਤੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਜਾਲੀਆਂ ਬਣਾਉਂਦੇ ਆ ਬਾਈ ਰਾਜਸਥਾਨ ਤੋਂ ਇੱਥੇ ਆ ਕੇ ਇਹਨਾਂ ਨੇ ਸਾਰਾ ਜੁਗਾੜ ਕੀਤਾ ਹੋਇਆ। ਤੁਸੀਂ ਇਹਨਾਂ ਦਾ ਐਡਰੈਸ ਨੋਟ ਕਰ ਸਕਦੇ ਹੋ, ਇੱਥੇ ਆ ਕੇ ਜਾਲੀਆਂ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ। ਜਿਹੜਾ ਕੋਈ ਭਰਾ ਮਕਾਨ ਨਵਾਂ ਪਾ ਰਿਹਾ ਤੇ ਉਹਨਾਂ ਨੂੰ ਬੇਨਤੀ ਕਰੂੰਗਾ, ਜ਼ਰੂਰ ਆਇਓ, ਇੱਕ ਵਾਰੀ ਜ਼ਰੂਰ ਦੇਖਿਓ ਆ ਕੇ।
ਹਾਂਜੀ ਭਰਾਵੋ, ਅੱਜ ਅਸੀਂ ਖੜ੍ਹੇ ਆ ਮਾਨਸਾ ਤੋਂ ਭੀਖੀ ਰੋਡ ਦੇ ਉੱਤੇ। ਇੱਥੇ ਨਾ ਇੱਕ ਸਾਡਾ ਭਰਾ ਹੈਗਾ ਰਾਜਸਥਾਨ ਤੋਂ, ਇਹ ਕੰਮ ਕਰਦੇ ਆ। ਅਸੀਂ ਜਾਲੀਆਂ ਦੇਖ ਰਹੇ ਹਾਂ, ਜਿਵੇਂ ਜਾਲੀਆਂ ਨਾ ਬਨੇਰਿਆਂ ਤੇ ਲਾਉਂਦੇ ਆਪਾਂ ਤੇ ਪਾਵੇ ਹੈਗੇ, ਹੋਰ ਇਹਨਾਂ ਮਟੀਰੀਅਲ ਸਾਰਾ ਵਧੀਆ ਮਟੀਰੀਅਲ ਦਾ ਬਣਿਆ ਹੋਇਆ ਸਾਰਾ ਸਮਾਨ ਹੈ। ਤੇ ਆਪਾਂ ਇਸ ਭਰਾ ਦੇ ਨਾਲ ਵੀ ਗੱਲ ਤੁਹਾਡੀ ਕਰਾਵਾਂਗੇ। ਤੇ ਬਾਕੀ ਬਈ ਕੁਆਲਿਟੀ ਇੱਕ ਨੰਬਰ ਹੈਗੀ ਤੇ ਜਿਹੜਾ ਵਿੱਚ ਮਟੀਰੀਅਲ ਵਰਤਦੇ ਆ ਇਹ, ਉਹ ਵੀ ਇੱਕ ਨੰਬਰ ਕੁਆਲਿਟੀ ਆ ਉਹਦੀ। ਤੇ ਬਾਕੀ ਜਿਹੜਾ ਸਮਾਨ ਹੋਰ ਮਤਲਬ ਬਣਾਉਂਦੇ ਆ, ਉਹਦੀ ਮਜ਼ਬੂਤੀ ਵੀ ਹੈ। ਤੇ ਆਹ ਦੇਖ ਲਓ, ਜਿਵੇਂ ਜਾਲੀ ਹੈਗੀ ਆਪਣੀ, ਤੇ ਜਾਲੀ ਦੇ ਉੱਤੇ ਚੜ੍ਹਦੇ ਆ ਆਪਾਂ, ਜਾਂ ਵੈਸੇ ਇਹ ਤਾਂ ਚਲੋ ਵੈਸੇ ਪੱਧਰ ਥਾਂ ਧਰੀ ਹੋਈ ਆ, ਤੇ ਜਦੋਂ ਆਪਾਂ ਵੈਸੇ ਵੀ ਇਹਨੂੰ ਤਾੜ ਦੇ, ਮੈਂ ਤਾਰ ਨਾਲ ਟੁੱਟਦੀ ਨਹੀਂ ਇਹ ਜਾਲੀ। ਤੇ ਬਾਕੀ ਇਸ ਭਰਾ ਦੇ ਨਾਲ ਆਪਾਂ ਗੱਲਬਾਤ ਕਰਦੇ ਆ। ਆਇਆ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਹਾਂਜੀ ਬਾਈ, ਆਪਾਂ ਜਿਹੜਾ ਮਟੀਰੀਅਲ ਵਰਤਦੇ ਆ ਇਹਦੇ 'ਚ, ਤੇ ਉਹ ਮਟੀਰੀਅਲ ਕਿਹੋ ਜਿਹਾ ਲਾਉਂਦੇ ਆ?
ਹਾਂਜੀ ਵੀਰ ਜੀ। ਬਾਈ ਆਪਾਂ ਜੀ ਘੱਗਰ ਪਾਉਂਦੇ ਆ ਤੇ ਕ੍ਰੈਸ਼ਰ ਪਾਉਂਦੇ ਆ, ਆਪਾਂ ਰੇਤਾ ਪਾਉਂਦੇ ਨਹੀਂਗੇ, ਘੱਗਰ ਤੇ ਕ੍ਰੈਸ਼ਰ ਪਾਉਂਦੇ ਆ।
ਇੱਕ ਤਾਰ ਇਹਦੇ 'ਚ ਤਾਰ ਜੀ ਪਾਉਂਦੇ ਤੁਸੀਂ ਉਹ?
ਹਾਂਜੀ, ਉਹ ਫਾਈਬਰ ਦੀ ਤਾਰ ਪਾਉਂਦੇ ਆ ਜੀ, ਜਿਹੜੀ ਹਾਂਜੀ।
ਫਾਈਬਰ ਦੀ ਤਾਰ, ਠੀਕ ਹੈ।
ਕਿਉਂਕਿ ਫੁੱਲਦੀ ਨਹੀਂ ਉਹ, ਲੋਹੇ ਲੋਹੀ ਹੁੰਦੀ ਆ, ਉਹ ਫੁੱਲ ਜਾਂਦੀ ਹੈਗੀ, ਆਹ ਫੁੱਲਦੀ ਨਹੀਂ ਗੀ ਤਾਰ।
ਮਾੜਾ ਗਾਹਾਂ ਆਇਆ, ਮੈਂ ਕੈਮਰਾਮੈਨ ਨੂੰ ਕਹੂੰਗਾ।
ਹਾਂਜੀ।
ਜਿਵੇਂ ਪਾਵਾ ਬਾਈ।
ਹਾਂਜੀ।
ਤੇ ਪਾਵਾ ਜਿਵੇਂ ਫੁੱਲ ਜਾਂਦਾ ਇਹ?
ਇਹ ਨਹੀਂ ਜੀ, ਇਹ ਪਾਵਾ ਫੁੱਲੂਗਾ ਨਹੀਂ ਜੀ। ਆਪਣੇ ਕੋਲੇ ਜਿਹੜੀ ਸਰੀਆ ਨਹੀਂ ਆਉਂਦਾ, ਉਹ ਹਿਸਾਬ ਨਾਲ ਦੀ ਫਾਈਬਰ ਦੀ ਤਾਰ ਆਉਂਦੀ ਹੈ, ਆਪਾਂ ਉਹ ਪਾਉਂਦੇ ਆ ਆਪਾਂ। ਜੇ ਇਹ ਫੁੱਲਦੀ ਨਹੀਂ, ਕੁਝ ਨਹੀਂ ਹੁੰਦਾ, ਜਿਵੇਂ ਇਹਦੇ 30, 25, 30 ਸਾਲ ਦੀ ਗਾਰੰਟੀ ਆਪਣੀ।
ਠੀਕ ਹੈ।
ਫੁੱਲ ਜੂ ਤਾਂ ਸਾਡਾ ਪਾਛਾ ਦੇ ਜਾਓ ਤੇ ਨਵਾਂ ਲੈ ਜਾਓ। ਜੇ ਪੱਟ ਜੂ, ਫੁੱਲ ਜੂ, ਤਾਂ ਹੀ ਆਪਣੀ ਗਾਰੰਟੀ ਹੈਗੀ ਇਸ ਚੀਜ਼ ਦੀ।
ਠੀਕ ਹੈ।
ਇੱਕ ਨੰਬਰ ਮਾਲ ਆਉਂਦੇ ਆਪਾਂ, ਤਿੰਨ ਕੁ ਦਾ ਮਾਲ ਆਪਣਾ ਸਾਡਾ।
ਅੱਛਾ, ਮਾਲ
ਤਿੰਨ ਕੁ ਦਾ ਮਾਲ ਆਉਂਦੇ ਆ। ਤਿੰਨ ਕੁ ਦਾ ਮਾਲ ਆਪਣਾ ਜੀ। ਹਾਂਜੀ।
ਤੇ ਬਈ ਬਹੁਤ ਵਧੀਆ ਸਮਾਨ ਆ ਜਿਹੜਾ ਦੇਖਦੇ ਆ। ਤੇ ਤੁਹਾਡੇ ਕੋਲ ਜਿਵੇਂ ਨੱਕੇ ਮਿਲ ਜਾਂਦੇ ਨੇ?
ਨੱਕੇ ਮਿਲ ਜਾਣਗੇ ਜੀ, ਗਮਲੇ ਮਿਲ ਜਾਂਦੇ ਆ, ਸਾਰਾ ਆਪਣੇ ਕੋਲ ਸੀਮਿੰਟ ਦੀ ਆਲ ਆਈਟਮ ਮਿਲ ਜੂ ਜੀ।
ਠੀਕ ਹੈ, ਸਾਰੀਆਂ ਆਈਟਮਾਂ ਮਿਲ
ਹਾਂਜੀ, ਸੀਮਿੰਟ ਦੀ ਮਿਲ ਜੂਗੀ ਜੀ।
ਤੇ ਇਹ ਜਾਲੀ ਜੂਲੀ ਦਾ ਰੇਟ ਤੁਸੀਂ ਦੱਸ ਸਕਦੇ ਹੋ ਕੋਈ?
ਹਾਂਜੀ, ਰੇਟ ਹੈ ਜੀ, ਅੱਡੋ ਅੱਡੋ ਰੇਟ ਹੈ ਜੀ, ਜਿਵੇਂ ਆਪਾਂ 500 ਦੀ ਹੈਗੀ, 2x4 ਦੀ ਜਾਲੀ 500 ਦੀ, 600 ਦੀ, ਅੱਡੋ ਅੱਡੋ ਰੇਟ ਹੈ ਜੀ ਜਾਲੀਆਂ ਦਾ।
ਠੀਕ ਹੈ।
ਜਿਵੇਂ ਜਿਸ ਹਿਸਾਬ ਨਾਲ ਤੁਸੀਂ ਵੱਡੀ, ਜਿਵੇਂ ਭਾਰੀ ਹੋਗੀ, ਅੱਡ ਅੱਡ ਡਿਜ਼ਾਈਨ ਦੇ ਅੱਡ ਅੱਡ ਰੇਟ ਹੈਗੇ ਜੀ।
ਹਾਂ। ਠੀਕ ਹੈ।
ਹਾਂਜੀ।
ਅੱਡੋ ਅੱਡੀ ਡਿਜ਼ਾਈਨ ਆ ਬਈ, ਉਹਦੇ ਡਿਜ਼ਾਈਨ ਦੇ ਹਿਸਾਬ ਨਾਲ ਰੇਟ ਹੈਗਾ।
ਹਾਂਜੀ।
ਤੇ ਤੁਸੀਂ ਆ ਕੇ ਪਤਾ ਕਰ ਸਕਦੇ ਹੋ ਤੇ ਐਡਰੈਸ ਮਾੜਾ ਦੱਸ ਦਿਓ ਮਾੜਾ ਜਿਹਾ।
ਜੀ, ਆਹ ਸੁਨਾਮ ਰੋਡ ਤੇ ਹੈ ਜੀ, ਖਿਆਲਾ ਪਿੰਡ 'ਚ ਪੈਟਰੋਲ ਪੰਪ ਦੇ ਨਾਲ, ਇੰਡੀਅਨ ਪੈਟਰੋਲ ਪੰਪ ਦੇ ਨਾਲ ਹੈ ਜੀ ਆਪਣੀ ਸ਼ੋਪ ਹੈਗੀ ਜੀ। ਰਾਜਸਥਾਨ ਦੇ ਬੰਦੇ ਅਸੀਂ।
ਇੰਡੀਅਨ ਜਿਹੜਾ ਪੈਟਰੋਲ ਪੰਪ ਇੱਧਰਲੇ ਪਾਸੇ ਰਹਿ ਗਿਆ।
ਹਾਂਜੀ, ਜੇ ਸੁਨਾਮ ਕੋਲੋਂ ਆਵਾਂਗੇ ਤਾਂ ਇੱਧਰਲੀ ਸਾਈਡ ਪੈਟਰੋਲ ਪੰਪ ਆਊਗਾ ਇੰਡੀਅਨ।
ਖਿਆਲਾ ਪਿੰਡ ਦੇ ਵਿੱਚ ਖੜ੍ਹੇ ਆ।
ਹਾਂਜੀ।
ਰੋਡ ਦੇ ਉੱਤੇ।
ਹਾਂਜੀ, ਮੇਨ ਰੋਡ।
ਇਹਨਾਂ ਦਾ ਇਹ ਜਿਹੜਾ ਸਿਸਟਮ ਬਣਿਆ ਹੋਇਆ, ਇੱਥੇ ਹੀ ਰਹਿੰਦੇ ਆ ਬਾਈ। ਤੇ ਕਦੋਂ ਤੁਸੀਂ ਆ ਕੇ ਇੱਥੋਂ ਸਮਾਨ ਆ ਜਿਹੜਾ ਖਰੀਦ ਸਕਦੇ ਹੋ।
ਬਾਕੀ ਨਾ ਬਈ ਆਹ ਸਾਰਾ ਅਸੀਂ ਆਪ ਚੈੱਕ ਕੀਤਾ ਸੀ ਤੇ ਬਹੁਤ ਵਧੀਆ ਮਟੀਰੀਅਲ ਨਾਲ ਸਮਾਨ ਤਿਆਰ ਕੀਤਾ ਹੋਇਆ। ਤੇ ਜਾਲੀਆਂ ਜਿਹੜੀਆਂ ਤੁਸੀਂ ਆ ਕੇ ਇੱਥੇ ਦੇਖ ਕੇ ਖਰੀਦ ਸਕਦੇ ਹੋ। ਤੇ ਜਿਹੜੇ ਭਰਾ ਘਰ ਨਵਾਂ ਪਾ ਰਿਹਾ ਜਾਂ ਕੋਈ ਬਨੇਰੇ ਤੇ ਕਿਸੇ ਨੇ ਕੋਈ ਸਮਾਨ ਇਹ ਮਟੀਰੀਅਲ ਲਾਉਣਾ ਤਾਂ ਤੁਸੀਂ ਆ ਕੇ ਇੱਥੇ ਸਾਰਾ ਇਹ ਲੈ ਸਕਦੇ ਹੋ। ਬਹੁਤ ਜ਼ਿਆਦਾ ਕੁਆਂਟਿਟੀ ਦੇ ਵਿੱਚ ਮਟੀਰੀਅਲ ਸਾਰਾ ਤਿਆਰ ਹੈ ਤੇ ਬਹੁਤ ਵਧੀਆ ਮਟੀਰੀਅਲ ਲਾ ਕੇ ਇਹ ਤਿਆਰ ਕੀਤਾ ਹੋਇਆ। ਤੇ ਵੀਡੀਓ ਨੂੰ ਬਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਪੇਜ ਤੇ ਨਵੇਂ ਆਏ ਹੋ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਬਾਕੀ ਵੀ ਵੀਡੀਓ ਦੇਖਣ ਲਈ ਨਾ ਧੰਨਵਾਦ ਤੁਹਾਡਾ।